ਹਾਈ ਗਾਇਸ, ਚਲੋ ਚੱਲੀਏ ਜੀ ਮਨੀਕਰਨ ਸਾਹਿਬ। ਤੇ ਮੈਂ ਕੱਲ੍ਹ ਸੀ ਸ਼ੂਟ ਤੇ, ਤੇ ਸ਼ੂਟ ਤੋਂ ਆ ਕੇ ਨਾਲ ਦੀ ਨਾਲ ਕੀਤੀ ਪੈਕਿੰਗ ਤੇ ਅਸੀਂ ਜਾ ਰਹੇ ਹਾਂ ਜੀ ਪੰਜ ਜਾਣੇ। ਬਹੁਤ ਮਜ਼ਾ ਆਉਣ ਵਾਲਾ ਹੈਗਾ ਟ੍ਰਿਪ ਤੇ। ਤੇ ਬਹੁਤ ਪੈਕਿੰਗ ਕਰਨ ਤੋਂ ਬਾਅਦ ਅੱਜ ਅਸੀਂ 4 ਵਜੇ ਸਵੇਰੇ ਨਿਕਲ ਰਹੇ ਹਾਂਗੇ ਮਨੀਕਰਨ ਸਾਹਿਬ ਨੂੰ ਤੇ ਲੁਧਿਆਣਾ ਤੋਂ ਫੜਨੀ ਆ ਬੱਸ ਜੀ। ਚਲੋ ਚੱਲੀਏ। ਲਓ ਜੀ, ਪੈਕਿੰਗ ਹੋ ਚੁੱਕੀ ਹੈਗੀ। ਆਹ ਤਿੰਨ ਬੈਗ ਪਏ ਨੇ, ਚੌਥਾ ਹੈਗਾ ਪਲਕ ਦੇ ਹੱਥ 'ਚ ਤੇ ਪਲਕ ਹੋ ਗਈ ਹੈ ਰੈਡੀ, ਪਰ ਮੈਨੂੰ ਲੱਗਦੀ ਨਹੀਂ ਪਈ ਕਿਉਂਕਿ ਐ ਲੱਗ ਰਿਹਾ ਜਿਵੇਂ ਨਹਾਤੀ ਨਹੀਂ ਹੁੰਦੀ। ਚਲੋ ਬਾਹਰ ਜਾ ਕੇ ਦੇਖਦੇ ਆਂਗੇ ਕੌਣ ਕੌਣ ਰੈਡੀ ਹੋ ਚੁੱਕਿਆ। ਲਓ ਜੀ, ਕਰਨ ਤਾਂ ਬੈਠਾ ਫੋਨ ਲੈ ਕੇ ਤੇ ਇੱਧਰ ਦੇਖਦੇ ਆਂਗੇ ਇੱਧਰ ਕੌਣ ਕੌਣ ਰੈਡੀ ਹੈ। ਬੈਗ ਹੀ ਬੈਗ ਪਏ ਨੇ ਜਿੱਧਰ ਦੇਖਦੀ ਹਾਂ। ਇਹ ਚੱਕੂਗਾ ਕੌਣ? ਹੈਲੋ, ਉੱਠ ਬਈ, ਖੜਾ ਹੋ, ਜਾਣਾ ਨਹੀਂ? ਖਾ ਗੋਲੀ ਗਾਲੀ ਆਪਦੀ, ਬਿਮਾਰ ਬੰਦੇ। ਚਲੋ ਜੀ, ਦੇਖਦੇ ਹਾਂ ਹੁਣ। ਮੈਨੂੰ ਤਾਂ ਇਹੀ ਸੋਚ ਸੋਚ ਕੇ ਹੈਰਾਨੀ ਹੋ ਰਹੀ ਹੈ ਵੀ ਬੈਗ ਚੱਕੂਗਾ ਕੌਣ? ਜਿਹੜਾ ਵੀ ਸਾਨੂੰ ਦੇਖੂਗਾ, ਇਹ ਕਹੂਗਾ ਵੀ ਕੱਪੜੇ ਬਦਲਣ ਆਏ ਨੇ ਸ਼ਾਇਦ, ਕਿਉਂਕਿ ਅਸੀਂ ਨਾ ਮੋਟੇ ਕੱਪੜੇ ਲਏ ਨੇ, ਕਿਉਂਕਿ ਅਸੀਂ ਸੋਚਿਆ ਵੀ ਮਨਾਲੀ ਜਾ ਕੇ ਆਉਣਾ। ਹਾਂਜੀ, ਚਲੋ ਚੱਕੋ ਬੈਗ, ਚੱਲੀਏ, ਟਾਈਮ ਹੋਇਆ ਪਿਆ। ਲਓ ਜੀ, ਬੈਠੇ ਹਾਂ ਜੀ ਬੱਸ ਸਟੈਂਡ ਤੇ, ਪਰ ਮੈਨੂੰ ਆਪਣੇ ਵਾਲੀ ਬੱਸ ਨਹੀਂ ਨਜ਼ਰ ਆ ਰਹੀ, ਕਿਉਂਕਿ ਜਿਹੜੀ ਪਹਿਲੀ ਬੱਸ ਸੀ ਉਹ ਤਾਂ ਸਾਡੀ ਲੰਘ ਚੁੱਕੀ ਸੀ। ਤੇ ਆਹ ਲਓ ਜੀ, ਸਾਡੇ ਪਏ ਨੇ ਬੈਗ। ਕਿੰਨੇ ਨੇ? 1, 2, 3, 4, 5, 6, 7। ਆਹ ਕੌਣ ਬੈਠੇ ਨੇ? ਨੰਨੂ ਮੰਨੂ। ਇਹ ਵੀ ਕਹਿੰਦਾ ਜੀ ਮੈਂ ਜਾਣਾ ਮਨੀਕਰਨ ਸਾਹਿਬ, ਪਰ ਮੈਂ ਇਹਨੂੰ ਕਿਹਾ ਵੀ ਨਾ ਜਾ, ਤੈਨੂੰ ਬੱਸ 'ਚ ਘਬਰਾਹਟ ਹੋਊਗੀ, ਪਰ ਇਹ ਨਹੀਂ ਮੰਨਿਆ। ਇਹਨੇ ਹੁਣੇ ਉੱਠਣ ਉੱਠਣ ਸਾਰ ਹੀ ਗੋਲੀ ਖਾ ਲਈ ਪਹਿਲੀ। ਤੇ ਚਲੋ ਜੀ, ਬੱਸ ਦੀ ਵੇਟ ਕਰ ਰਹੇ ਆਂਗੇ ਬੈਠੇ। ਲਓ ਜੀ, ਸਾਫ਼ ਸਫਾਈ ਹੋ ਰਹੀ ਹੈ। ਦੇਖ ਲਓ, ਹਰ ਬੰਦਾ ਹੈ ਨਾ ਆਪਦੇ ਕੰਮ ਰੋਜ਼ਗਾਰ ਤੋਂ ਪਹਿਲਾਂ ਆਪਦੇ ਦਰਾਂ ਮੂਹਰੇ ਝਾੜੂ ਜ਼ਰੂਰ ਲਾਉਂਦਾ, ਕਿਉਂਕਿ ਉਹਨੂੰ ਵੀ ਗਾਹਕ ਦੀ ਵੇਟ ਹੁੰਦੀ ਹੈ। ਸੜਕ ਪਈ। ਲਓ ਜੀ, ਸਾਨੂੰ ਮਿਲ ਗਈ ਬੱਸ ਤੇ ਅਸੀਂ ਲੈ ਲਈਆਂ ਸੀਟਾਂ, ਉਹ ਵੀ ਧੱਕੇ ਦੇ ਨਾਲ। ਤੇ ਕਰਨ ਤੇ ਅਰਸ਼ ਬੈਠੇ ਨੇ ਨਾਲ ਤੇ ਪਲਕ ਵੀ ਦੇਖਦੇ ਆ ਕਿੱਥੇ ਬੈਠੀ ਹੈ। ਆ ਬੈਠੀ ਹੈ, ਇਹ ਤਾਂ ਮਜ਼ੇ ਲੈ ਰਹੀ ਹੈਗੀ। ਤੇ ਬੈਗ ਅਸੀਂ ਸੀਟਾਂ ਦੇ ਨੀਚੇ ਵਾੜ ਤੇ, ਤੇ ਹੁਣ ਜਾ ਰਹੇ ਹਾਂ ਲੁਧਿਆਣੇ। ਲੁਧਿਆਣੇ ਤੋਂ ਫੜਾਂਗੇ ਆਪਾਂ ਬੱਸ। ਲਓ ਜੀ, ਪਹੁੰਚ ਚੁੱਕੇ ਹਾਂ ਲੁਧਿਆਣੇ ਤੇ ਲੁਧਿਆਣੇ ਪਹੁੰਚ ਕੇ ਕਰ ਰਹੇ ਹਾਂ ਬੱਸ ਦੀ ਵੇਟ, ਪਰ ਬੱਸ ਸਾਡੀ ਹਜੇ ਲਾਪਤਾ ਹੈ, ਕਿਉਂਕਿ 7:30 ਦਾ ਟਾਈਮ ਹੈ ਬੱਸ ਦਾ। ਪਰ ਦੂਜੀਆਂ ਬੱਸਾਂ ਬਥੇਰੀਆਂ ਜਾ ਰਹੀਆਂ ਨੇ, ਕੋਈ ਚੰਡੀਗੜ੍ਹ ਜਾ ਰਹੀ ਹੈ, ਕੋਈ ਅੰਮ੍ਰਿਤਸਰ ਜਾ ਰਹੀ ਹੈ, ਪਰ ਸਾਡੀ ਬੱਸ ਨਹੀਂ ਆਈ। ਚਲੋ ਕੋਈ ਗੱਲ ਨਹੀਂ, ਹੇਅਰ ਸਟਾਈਲ ਠੀਕ ਕਰਦੇ ਹਾਂ, ਕਿਉਂਕਿ ਦੂਰ ਤੱਕ ਜਾਣਾ ਹੈਗਾ ਤੇ ਆਪਾਂ ਸੋਹਣੇ ਵੀ ਲੱਗਣਾ ਹੈ, ਕਿਉਂ ਜੀ? ਲਓ ਜੀ, ਸੋਹਣੇ ਲੱਗਣ ਦੇ ਨਾਲ ਨਾਲ ਤੁਹਾਨੂੰ ਇੱਕ ਜ਼ਰੂਰੀ ਸੂਚਨਾ ਵੀ ਦੇ ਦਈਏ। ਕਾਊਂਟਰ ਨੰਬਰ 15 ਤੋਂ ਲੁਧਿਆਣਾ ਤੋਂ ਸਿੱਧੀ ਬੱਸ ਜਾਂਦੀ ਹੈ ਜੀ ਮਨੀਕਰਨ ਸਾਹਿਬ। ਇੱਥੇ ਲੱਗਣੀ ਹੁੰਦੀ ਹੈ ਬੱਸ ਤੇ ਬੱਸ ਦੀਆਂ ਸਵਾਰੀਆਂ ਵੇਟ ਕਰ ਰਹੀਆਂ ਨੇ। ਦੇਖੋ, ਕਾਫੀ ਜਣੇ ਨੇ। ਤੁਹਾਨੂੰ ਕੀ ਲੱਗਦਾ, ਸੀਟ ਮਿਲੂਗੀ ਕਿ ਨਹੀਂ ਮਿਲੂਗੀ? ਖੜ੍ਹ ਕੇ ਤਾਂ ਜਾਣ ਨਹੀਂ ਲੱਗੇ ਆਪਾਂ, ਕਿਉਂ ਜੀ? ਲਓ ਜੀ, ਬੈਠ ਗਏ ਬੱਸ ਦੇ ਵਿੱਚ ਤੇ ਸਿੱਧੀ ਜਾ ਰਹੀ ਹੈ ਮਨੀਕਰਨ ਸਾਹਿਬ ਇਹ ਬੱਸ।
ਪਲਕ ਨੇ ਵੀ ਦੇਖੋ ਹੈੱਡਫੋਨ ਲਾ ਲਏ ਕੰਨਾਂ ਦੇ ਵਿੱਚ। ਕੱਲੇ ਕੱਲੇ ਬੰਦੇ ਦੇ ਹੱਥ 'ਚ ਫੋਨ ਹੈ ਤੇ ਸਾਰਿਆਂ ਕੋਲੇ ਆਪਣੇ ਆਪਣੇ ਹੈੱਡਫੋਨ ਨੇ, ਕਿਉਂਕਿ ਦੂਰ ਦਾ ਸਫ਼ਰ ਹੈ, ਬਿਨਾਂ ਮਿਊਜ਼ਿਕ ਤੋਂ ਤਾਂ ਬੋਰ ਲੱਗਦਾ ਹੈਗਾ। ਤੇ ਆਹ ਦੇਖ ਲਓ, ਇਹ ਬੈਠਣ ਸਾਰ ਹੀ ਸੌਣ ਦੀ ਕਰਦਾ ਬੰਦਾ, ਰਾਤ ਨੂੰ ਵੀ ਸੁੱਤਾ ਰਹਿੰਦਾ, ਸਵੇਰੇ ਵੀ ਸੁੱਤਾ ਰਹਿੰਦਾ। ਚਲੋ ਮੈਂ ਤਾਂ ਸੁਣਦੀ ਹਾਂ ਮਿਊਜ਼ਿਕ। ਆਹ ਦੇਖ ਲਓ ਇਹਦਾ ਹਾਲ, ਹਲੇ ਥੋੜ੍ਹਾ ਟਾਈਮ ਹੀ ਹੋਇਆ ਸਫ਼ਰ ਕਰਦਿਆਂ ਨੂੰ ਤੇ ਇਹਨਾਂ ਦਾ ਹਾਲ ਦੇਖ ਲਓ, ਸੌ ਵੀ ਗਏ। ਇੱਕ ਮੈਂ ਆ, ਇੱਕ ਕਰਨ ਹੈ, ਇੱਕ ਪਲਕ ਹੈ ਜਿਹਨੂੰ ਨੀਂਦ ਨਹੀਂ ਆਉਂਦੀ। ਸਫ਼ਰ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ ਅਸੀਂ, ਪਰ ਇਹ ਸਾਡੇ ਦੋ ਜਣੇ ਇੱਦਾਂ ਦੇ ਨੇ ਸਾਡੇ ਨਾਲ ਜਿਹੜੇ ਬੰਦੇ ਸਫ਼ਰ ਕਰ ਹੀ ਨਹੀਂ ਸਕਦੇ। ਬੱਸ 'ਚ ਬੈਠਣ ਸਾਰ ਇਹਨਾਂ ਨੂੰ ਨੀਂਦ ਆਉਣ ਲੱਗ ਜਾਂਦੀ ਹੈ। ਚਲੋ ਬੱਸ ਵੀ ਵੈਸੇ ਪਹਾੜੀਆਂ ਦੇ ਵਿੱਚੋਂ ਲੰਘ ਰਹੀ ਹੈਗੀ, ਬਹੁਤ ਸੋਹਣਾ ਵਿਊ ਆ ਰਿਹਾ ਹੈਗਾ। ਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਕਦੇ ਕਦੇ ਵੀ ਅਸੀਂ ਤਾਂ ਕਰ ਰਹੇ ਇੰਜੋਏ ਬੱਸ ਦੇ ਵਿੱਚ, ਪਰ ਕਈ ਲੋਕ ਨਹੀਂ ਕਰ ਰਹੇ ਕਿਉਂਕਿ ਉਹਨਾਂ ਨੂੰ ਜ਼ਿਆਦਾ ਨੀਂਦ ਆਉਂਦੀ ਹੈਗੀ ਤੇ ਉਹ ਪਏ ਨੇ ਸੁੱਤੇ। ਦੇਖ ਸਕਦੇ ਹੋ, ਜਿਨ੍ਹਾਂ ਨੂੰ ਜ਼ਿਆਦਾ ਉਲਟੀਆਂ ਲੱਗਦੀਆਂ ਨੇ ਉਹ ਅਖਬਾਰ ਲੈ ਕੇ ਨਾਲ ਜ਼ਰੂਰ ਜਾਇਆ ਕਰੋ। ਵਾਹ ਜੀ ਵਾਹ, ਪਹਾੜੀਆਂ ਦਾ ਆ ਰਿਹਾ ਆਨੰਦ, ਕਿਉਂਕਿ ਨਦੀ ਜਾ ਰਹੀ ਹੈ ਨਾਲ ਨਾਲ ਤੇ ਐਡੇ ਉੱਚੇ ਉੱਚੇ ਪਹਾੜ ਨੇ, ਸੋਹਣਾ ਵਿਊ ਹੈਗਾ, ਜੀ ਕਰਦਾ ਇੱਥੇ ਹੀ ਰਹਿ ਲਈਏ। ਚਲੋ ਜੀ, thank God ਸਾਡਾ ਬੰਦਾ ਸੌਂ ਕੇ ਉੱਠ ਖੜਿਆ, ਕਿਉਂਕਿ ਇਹਨੇ ਪੀਣੀ ਸੀ ਹੁਣ ਚਾਹ। ਚਾਹ ਤਾਂ ਸੱਚ ਇਹ ਪੀਂਦਾ ਨਹੀਂ, ਆ ਚਿਪਸ ਖਾਣੀ ਸੀ। ਚਲੋ ਉੱਠ ਕੇ ਥੋੜ੍ਹਾ ਜਿਹਾ ਰੋਟੀ ਪਾਣੀ ਖਾਧਾ ਤੇ ਬੈਠੇ ਹਾਂ ਬੱਸ ਦੇ ਵਿੱਚ, ਕਿਉਂਕਿ ਬੱਸ ਨੇ ਵੀ ਬ੍ਰੇਕ ਲੈਣੀ ਹੁੰਦੀ ਹੈਗੀ, ਇਹਨਾਂ ਨੇ ਵੀ ਚਾਹ ਪਾਣੀ ਪੀਣਾ ਹੁੰਦਾ ਵਿਚਾਰਿਆਂ ਨੇ, ਹੈ ਨਾ, ਸਵੇਰ ਦੇ ਚੱਲੇ ਹੁੰਦੇ ਨੇ। ਅਸੀਂ ਤਾਂ ਚਲੋ ਕਦੇ ਸੌਂ ਗਏ, ਕਦੇ ਬੈਠ ਗਏ, ਕਦੇ ਉੱਠ ਗਏ, ਇਹਨਾਂ ਨੇ ਲਗਾਤਾਰ ਡਰਾਈਵਿੰਗ ਕਰਨੀ ਹੁੰਦੀ ਹੈ। ਤੇ ਤੁਹਾਨੂੰ ਇੱਕ ਹੋਰ ਗੱਲ ਜ਼ਰੂਰੀ ਦੱਸ ਦਈਏ ਕਿ ਜਿਹਨੂੰ ਵੀ ਉਲਟੀਆਂ ਲੱਗਦੀਆਂ ਨੇ ਉਹ ਆਪਣਾ ਬੰਦੋਬਸਤ ਪਹਿਲਾਂ ਹੀ ਕਰਕੇ ਚੱਲਿਆ ਕਰੋ, ਅਖਬਾਰ ਲੈ ਕੇ ਚੱਲਿਆ ਕਰੋ, ਆਪਣੀ ਸੀਟ ਦੇ ਨੀਚੇ ਅਖਬਾਰ ਰੱਖ ਕੇ ਉੱਪਰ ਬੈਠ ਜਾਇਆ ਕਰੋ, ਇਹਦੇ ਨਾਲ ਤੁਹਾਡੀਆਂ ਉਲਟੀਆਂ ਨਹੀਂ ਲੱਗਦੀਆਂ। ਤੇ ਨਾਲ ਨਾਲ ਜੇ ਜ਼ਿਆਦਾ ਹੀ ਪ੍ਰੋਬਲਮ ਹੈ ਤਾਂ ਲਿਫਾਫਾ ਲੈ ਕੇ ਜ਼ਰੂਰ ਰੱਖਿਆ ਕਰੋ ਨਾਲ, ਕਿਉਂਕਿ ਬੱਸ ਨਾ ਗੰਦੀ ਕਰਿਆ ਕਰੋ। ਮੈਨੂੰ ਬਹੁਤ ਗੰਦਾ ਬੰਦਾ ਲੱਗਦਾ ਜਿਹੜਾ ਬੱਸ ਗੰਦੀ ਕਰਦਾ, ਕਿਉਂਕਿ ਇਹ ਬਾਅਦ 'ਚ ਸਾਫ਼ ਕਿਹਨੇ ਕਰਨੀ ਆ? ਵਿਚਾਰੇ ਡਰਾਈਵਰਾਂ ਨੇ। ਲਓ ਜੀ, ਸਾਰਾ ਕੁਛ ਖਾਣ ਪੀਣ ਤੋਂ ਬਾਅਦ ਸਾਡੀ ਬੱਸ ਹੋ ਗਈ ਦੁਬਾਰਾ ਸਟਾਰਟ ਤੇ ਚੱਲ ਪਈ ਆਪਣੇ ਸਫ਼ਰ ਤੇ। ਤੇ ਨਾਲ ਨਾਲ ਦੇਖੋ ਜਾ ਰਹੀ ਹੈ ਨਦੀ ਤੇ ਸੋਹਣੇ ਸੋਹਣੇ ਪਹਾੜ, ਵਿਊ ਇੰਨਾ ਸੋਹਣਾ ਹੈਗਾ ਤਾਂ ਐ ਲਾ ਲਓ ਵੀ ਉੱਥੇ ਜਾ ਕੇ ਕਿੰਨਾ ਮਜ਼ਾ ਆਉਣ ਵਾਲਾ ਹੈਗਾ। ਤੋਂ ਲੈਂਦੇ ਹਾਂ ਸਫ਼ਰ ਦਾ ਮਜ਼ਾ, ਤਾਂ ਚੱਲਦੇ ਹਾਂ ਆਪਾਂ ਮਨੀਕਰਨ। ਮੈਨੂੰ ਜੀ ਦੂਰ ਦਾ ਸਫ਼ਰ ਕਰਨਾ ਬਹੁਤ ਵਧੀਆ ਲੱਗਦਾ, ਕਿਉਂਕਿ ਦੂਰ ਦੇ ਸਫ਼ਰ ਵਿੱਚ ਮੈਨੂੰ ਇੰਜੋਏ ਕਰਨ ਨੂੰ ਬਹੁਤ ਜ਼ਿਆਦਾ ਮਿਲਦਾ ਹੈਗਾ ਤੇ ਮੈਂ ਬਿਨਾਂ ਮਿਊਜ਼ਿਕ ਤੋਂ ਕਿਤੇ ਵੀ ਨਹੀਂ ਜਾਂਦੀ, ਕਿਉਂਕਿ ਮਿਊਜ਼ਿਕ ਨਾਲ ਹੀ ਸਫ਼ਰ ਇੰਜੋਏ। ਕਿਆ ਬਾਤ ਹੈ, ਕੁਦਰਤ ਦੇ ਰੰਗ ਦੇਖ ਲਓ ਹਨਾ, ਕਿੰਨਾ ਸੋਹਣਾ ਵਿਊ ਹੈ। ਨਦੀ ਐ ਸ਼ਾਂਤਮਈ ਨਦੀ ਖੜੀ ਹੈ ਬਿਲਕੁਲ, ਦੇਖੋ ਕਿੰਨਾ ਵਧੀਆ ਲੱਗ ਰਿਹਾ ਮੈਨੂੰ ਬੱਸ ਦੇ ਵਿੱਚ ਬੈਠੇ ਨੂੰ ਇੰਨਾ ਵਧੀਆ ਲੱਗ ਰਿਹਾ। ਤੇ ਜਦੋਂ ਅਸੀਂ ਲੋ ਦੋਸਤੋ, ਪਹੁੰਚ ਚੁੱਕੇ ਜੀ ਮਨੀਕਰਨ ਸਾਹਿਬ। ਮੈਂ ਕੱਲ੍ਹ ਪਹੁੰਚੀ ਸੀ, ਮੈਂ ਵਲੌਗ ਸ਼ੂਟ ਨਹੀਂ ਕੀਤਾ। ਮੈਂ ਸੋਚਿਆ ਪਹਿਲਾਂ ਗੁਰੂ ਸਾਹਿਬ ਦੇ ਦਰਸ਼ਨ ਕਰ ਲਈਏ, ਤੁਹਾਨੂੰ ਵੀ ਦਰਸ਼ਨ ਕਰਾਈਏ। ਦੇਖੋ ਗੁਰਦੁਆਰਾ ਸਾਹਿਬ, ਕਰੋ ਦਰਸ਼ਨ। ਬਹੁਤ ਸਕੂਨ ਮਿਲਦਾ ਇੱਥੇ, ਬਹੁਤ ਸ਼ਾਂਤੀ ਮਿਲਦੀ ਹੈ ਆ ਕੇ। ਪਰਮਾਤਮਾ ਹਰ ਸਾਲ ਬੁਲਾਉਂਦਾ ਤੇ ਹਰ ਸਾਲ ਅਸੀਂ ਆਉਂਦੇ ਹਾਂ। ਤੇ ਹਾਂਜੀ, ਪਹਿਲਾਂ ਮੈਂ ਸੋਚਿਆ ਵੀ ਚਲੋ ਪਹਿਲਾਂ ਰੂਮ ਲੈ ਲਈਏ, ਆਪਣੇ ਸਮਾਨ ਵਗੈਰਾ ਦੀ ਸੈਟਿੰਗ ਕਰੀਏ, ਥਕਾਵਟ ਦੂਰ ਕਰੀਏ, ਲੰਗਰ ਪਾਣੀ ਛਕ ਕੇ ਫਿਰ ਸਵੇਰ ਨੂੰ ਵਲੌਗ ਸ਼ੂਟ ਕਰਾਂਗੇ। ਇਸੇ ਕਰਕੇ ਇਹ ਸਵੇਰ ਹੈ ਮਨੀਕਰਨ ਸਾਹਿਬ ਦੀ। ਦੇਖੋ ਕਿੰਨਾ ਸ਼ਾਂਤਮਈ ਮਾਹੌਲ ਹੈ। ਨਦੀ ਦਾ ਪਾਣੀ ਘੱਟ ਹੈ ਕਿਉਂਕਿ ਡੈਮ ਤੇ ਪਿੱਛੇ ਕੰਮ ਚੱਲ ਰਿਹਾ ਹੈਗਾ। ਪਹਿਲਾਂ ਪਿਛਲੀ ਵਾਰ ਜਦੋਂ ਆਈ ਸੀ, ਨਦੀ ਫੁੱਲ ਐਨ ਪ੍ਰੋਪਰ ਚੱਲ ਰਹੀ ਸੀਗੀ। ਚਲੋ ਮੀਂਹ ਦਾ ਮੌਸਮ ਹੈਗਾ, ਪਾਣੀ ਘਟਾ ਰੱਖਿਆ ਹੈਗਾ, ਚੰਗੀ ਗੱਲ ਹੈ, ਕਿਉਂਕਿ ਯਾਤਰੀ ਬਹੁਤ ਆਉਂਦੇ ਨੇ, ਛੁੱਟੀਆਂ ਦਾ ਟਾਈਮ ਹੈਗਾ, ਹਰੇਕ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦਾ ਹੈਗਾ ਦਰਸ਼ਨ ਕਰਨ ਵਾਸਤੇ। ਤੇ ਪਲਕ ਮੇਰੇ ਨਾਲ ਹੈਗੀ, ਪਲਕ ਨੂੰ ਲੱਗ ਰਹੀ ਹੈ ਠੰਡ। ਹਾਂ ਪਲਕ, ਪਲਕ ਕਹਿੰਦੀ ਹੈਗੀ ਪਾਣੀ ਘਟ ਗਿਆ। ਚਲੋ ਕੋਈ ਗੱਲ ਨਹੀਂ, ਛੱਡ ਦੇਣਗੇ ਪਾਣੀ, it's okay. ਹਾਂਜੀ ਦੋਸਤੋ, ਮੈਂ ਅਗਲੇ ਵਲੌਗ 'ਚ ਤੁਹਾਨੂੰ ਅੱਗੇ ਬਾਰੇ ਦੱਸੂੰਗੀ, ਅਗਲੇ ਵਿਊ ਜਾਂ ਵਲੌਗ ਸ਼ੂਟ ਕਰਾਂਗੇ ਆਪਾਂ, ਫਿਰ ਤੁਹਾਨੂੰ ਲੈ ਕੇ ਚੱਲਾਂਗੇ ਅਲੱਗ-ਅਲੱਗ ਥਾਵਾਂ ਤੇ। ਹੁਣ ਤੱਕ ਲਈ ਸਤਿ ਸ਼੍ਰੀ